ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਅੱਜ ਕਾਫੀ ਦਿਨਾਂ ਬਾਅਦ ਇੱਕ ਵੀਡੀਓ ਬਣਾ ਰਹੇ ਹਾਂ, ਕਿਉਂਕਿ ਕੁਝ ਸਟੂਡੈਂਟ ਨੂੰ ਕੁਝ ਡਾਊਟ ਸੀਗੇ। ਸੋ ਡਾਊਟ ਕਾਫੀ ਮੈਂ ਟੀਚਰ ਨਾਲ ਡਿਸਕਸ ਕੀਤਾ, ਉਸ ਤੋਂ ਬਾਅਦ ਇਹ ਵੀਡੀਓ ਬਣਾ ਰਿਹਾ। ਸੋ ਪਹਿਲਾਂ ਤਾਂ ਮੈਂ ਦੱਸਣਾ ਚਾਹਣਾ ਕਿ ਜੇ ਆਪਣੇ ਸਟੂਡੈਂਟ ਨਾਲ ਆਪਣਾ ਕੁਝ ਵਿਜ਼ਨ ਨਹੀਂ ਹੁੰਦਾ, ਠੀਕ ਹੈ, ਆਪਾਂ ਅੱਗੇ ਕੀ ਕਰਨਾ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਆਪਾਂ ਕਿਸੇ ਨਾ ਕਿਸੇ ਪਿੱਛੇ ਲੱਗ ਲੱਗ ਪੈਂਦੇ ਆ ਵੀ ਆਹ ਕਰ ਲਓ, ਆਹ ਕਰ ਲਓ। ਮੈਂ ਇਹ ਗਲਤੀਆਂ ਕੀਤੀਆਂ ਹੋਈਆਂ, ਠੀਕ ਹੈ, ਪੰਜ ਡਿਗਰੀਆਂ ਕਰਕੇ ਐਂਡ ਵਿੱਚ E T T base job ਮਿਲੀ, ਕਿਉਂਕਿ ਕੋਈ ਮਤਲਬ ਸਹੀ ਗਾਈਡ ਕਰਨ ਵਾਲਾ ਨਹੀਂ ਸੀਗਾ। ਓਕੇ, ਸੋ ਸੇਮ ਤੁਹਾਡੇ ਨਾਲ ਹੋ ਰਿਹਾ। ਤੁਸੀਂ ਕੀ ਕਰਦੇ ਹੋ, ਜਿਵੇਂ ਹੁਣ ਪਹਿਲਾਂ ਪੋਸਟ ਆਈਆਂ, ਜਿਵੇਂ ਕਹਿ ਰਹੇ ਐਨਟੀਟੀ ਦੀਆਂ ਪੋਸਟਾਂ ਆਉਣੀਆਂ, ਤਾਂ ਮੋਸਟਲੀ ਸਟੂਡੈਂਟ ਦਾ ਧਿਆਨ ਹੋ ਗਿਆ ਹੁਣ ਆਪਾਂ ਐਨਟੀਟੀ ਕਰ ਲਈਏ, ਠੀਕ ਹੈ। ਉਸ ਤੋਂ ਬਾਅਦ ਹੁਣ ਥੋੜੇ ਦਿਨ ਹੋ ਗਏ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਆਈਆਂ, ਤਾਂ ਸਾਰਿਆਂ ਦਾ ਧਿਆਨ ਹੋ ਗਿਆ ਆਪਾਂ ਈਟੀਟੀ ਸਪੈਸ਼ਲ ਐਜੂਕੇਸ਼ਨ ਕਰ ਲਈਏ, ਬੀਐਡ ਸਪੈਸ਼ਲ ਐਜੂਕੇਸ਼ਨ ਕਰ ਲਈਏ। ਪਰ ਇਹ ਸੋਚੋ ਕਿੰਨੇ ਕਿੰਨੇ ਸਾਲਾਂ ਬਾਅਦ ਪੋਸਟਾਂ ਆਈਆਂ। ਇਹ ਪੋਸਟਾਂ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਜੇ ਤੁਸੀਂ ਹੁਣ ਸ਼ੁਰੂ ਕਰੋਗੇ ਐਨਟੀਟੀ ਜਾਂ ਈਟੀਟੀ ਸਪੈਸ਼ਲ ਐਜੂਕੇਸ਼ਨ ਜਾਂ ਬੀਐਡ, ਤਾਂ ਉਦੋਂ ਤੱਕ ਦੋ ਸਾਲਾਂ ਤੱਕ ਤੁਹਾਡੀ ਪੂਰੀ ਹੋਊਗੀ, ਠੀਕ ਹੈ, ਉਦੋਂ ਤੱਕ ਫਿਰ ਇਹ ਪੋਸਟਾਂ ਖਤਮ ਹੋ ਚੁੱਕੀਆਂ ਹੋਣਗੀਆਂ, ਠੀਕ ਹੈ। ਦੁਬਾਰਾ ਫਿਰ ਕਦੋਂ ਆਉਣਗੀਆਂ ਆਪਾਂ ਨੂੰ ਕੁਝ ਨਹੀਂ ਪਤਾ। ਤਾਂ ਕਿਰਪਾ ਕਰਕੇ ਇੱਕ ਫੋਕਸ ਰੱਖੋ, ਠੀਕ ਹੈ, ਵੀ ਇਸ ਬੇਸ ਤੇ ਆਪਾਂ ਜੌਬ ਲੈਣੀ ਹੈ, ਚਾਹੇ ਸਾਲ ਲੱਗ ਜੇ ਚਾਹੇ ਦੋ ਸਾਲ ਲੱਗ ਜਾਣ। ਓਕੇ, ਤੁਹਾਡੀ ਈਟੀਟੀ ਲਗਭਗ ਸਾਰਿਆਂ ਦੀ ਪੂਰੀ ਹੋ ਚੁੱਕੀ ਹੈ, ਤਾਂ ਤੁਸੀਂ ਆਪਦਾ ਮੇਨ ਟਾਰਗੇਟ ਇੱਕ ਬਣਾਓ ਵੀ ਆਪਾਂ ਪਹਿਲਾਂ ਪੀਐਸ ਟੈਟ ਕਲੀਅਰ ਕਰਨਾ, ਜਿਨ੍ਹਾਂ ਦਾ ਹੋ ਗਿਆ ਉਹ ਕੈਡਰ ਦੀ ਤਿਆਰੀ ਕਰੋ, ਠੀਕ ਹੈ। ਬਟ ਇਹ ਨਾ ਕਰੋ ਵੀ ਆਪਾਂ ਆਹ ਵੀ ਡਿਗਰੀ ਕਰ ਲਈਏ, ਆਪਾਂ ਆਹ ਵੀ ਡਿਗਰੀ ਕਰ ਲਈਏ। ਜਿਹੜੀ ਡਿਗਰੀ ਤੁਹਾਡੇ ਲਈ ਵੈਲਿਡ ਹੈ ਉਹ ਕਰੋ। ਜਿਨ੍ਹਾਂ ਨੇ ਕਿ ਪਲੱਸ ਟੂ ਬੇਸ ਈਟੀਟੀ ਕੀਤੀ ਹੈ ਉਹ ਗ੍ਰੈਜੂਏਸ਼ਨ ਜ਼ਰੂਰ ਕਰੋ, ਅਦਰਵਾਈਜ਼ ਆਪਦਾ ਪੂਰਾ ਫੋਕਸ ਤੁਸੀਂ ਪੀਐਸ ਟੈਟ ਈਟੀਟੀ ਕੈਡਰ ਦੇ ਉੱਪਰ ਲਗਾਓ, ਠੀਕ ਹੈ। ਇਦਾਂ ਨਾ ਕਰੋ ਵੀ ਜਿਹੜੀ ਪੋਸਟ ਆਈ ਉਸੇ ਹੀ ਤਿਆਰੀ ਕਰਨ ਲੱਗ ਜਾਓ, ਬਸ ਚਲੋ ਜੀ ਆਹ ਕਰ ਲਓ, ਆਹ ਕਰ ਲਓ। ਇਦਾਂ ਤਾਂ ਨਾ ਭੇਡ ਚਾਲ ਹੋ ਜਾਂਦੀ ਹੈ, ਠੀਕ ਹੈ, ਕਿਉਂਕਿ ਇਹ ਗਲਤੀਆਂ ਮੈਂ ਕਰ ਚੁੱਕਿਆ, ਠੀਕ ਹੈ। ਮੈਂ ਨਹੀਂ ਚਾਹੁੰਦਾ ਤੁਸੀਂ ਇਹ ਗਲਤੀਆਂ ਰਿਪੀਟ ਕਰੋ। ਓਕੇ, ਇੱਕੋ ਫੋਕਸ ਰੱਖੋਗੇ, ਇੱਕੋ ਨਿਸ਼ਾਨਾ ਬਣਾ ਕੇ ਰੱਖੋਗੇ ਤਾਂ ਤੁਸੀਂ ਜਲਦੀ ਕਾਮਯਾਬ ਹੋਵੋਗੇ। ਜੇ ਆਪਾਂ ਸਾਰੇ ਪਾਸੇ ਧਿਆਨ ਦੇਵਾਂਗੇ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਫਿਰ ਆਪਣਾ ਦਿਮਾਗ ਕੀ ਡਾਈਵਰਟ ਹੁੰਦਾ ਜਾਂਦਾ, ਫਿਰ ਆਪਾਂ ਕਿਸੇ ਪਾਸੇ ਜੋਗੇ ਨਹੀਂ ਰਹਿੰਦੇ। ਓਕੇ, ਤਾਂ ਜਿਵੇਂ ਅਰਜੁਨ ਨੇ ਕੀ ਮਛਲੀ ਦੀ ਅੱਖ ਵਿੱਚ ਤੀਰ ਮਾਰਿਆ ਸੀਗਾ, ਠੀਕ ਹੈ, ਤਾਂ ਉਸੇ ਹਿਸਾਬ ਨਾਲ ਤੁਸੀਂ ਸਿਰਫ ਇੱਕ ਫੋਕਸ ਰੱਖੋ ਵੀ ਆਹੀ ਕੰਮ ਕਰਨਾ ਹੈ, ਟੀਚਿੰਗ ਪ੍ਰੋਫੈਸ਼ਨ 'ਚ ਜਾਣਾ, ਈਟੀਟੀ ਬੇਸ ਜਾਣਾ, ਬੀਐਡ ਬੇਸ ਜਾਣਾ, ਤਾਂ ਉਸੇ ਚੀਜ਼ ਦਾ ਤੁਸੀਂ ਕੀ ਆਪਦਾ ਪੂਰਾ ਧਿਆਨ ਲਗਾਓ, ਪੂਰੀ ਵਧੀਆ ਮਿਹਨਤ ਕਰਕੇ ਤਿਆਰੀ ਕਰੋ, ਕਿਉਂਕਿ ਤੁਹਾਨੂੰ ਪਤਾ ਹਰ ਸਾਲ ਕੰਪੀਟੀਸ਼ਨ ਵੱਧ ਰਿਹਾ, ਠੀਕ ਹੈ, ਤਾਂ ਉਸ ਹਿਸਾਬ ਨਾਲ ਤੁਸੀਂ ਆਪਦੀ ਤਿਆਰੀ ਰੱਖੋ। ਨੰਬਰ ਦੋ, ਬਾਹਲੇ ਸਟੂਡੈਂਟ ਇਸ ਲਈ ਤਿਆਰੀ ਨਹੀਂ ਕਰ ਰਹੇ, ਕਹਿੰਦੇ ਸਾਡੀ ਤਾਂ ਪਲੱਸ ਟੂ ਬੇਸ ਹੈ, ਈਟੀਟੀ, ਅਸੀਂ ਗ੍ਰੈਜੂਏਸ਼ਨ ਨਹੀਂ ਕੀਤੀ, ਗ੍ਰੈਜੂਏਸ਼ਨ ਬੇਸ ਪੋਸਟ ਆਉਣਗੀਆਂ। ਮੈਨੂੰ ਤਾਂ ਕਿਤੇ ਪੜਿਆ ਮੈਂ ਤਾਂ ਕਿਤੇ ਪੜਿਆ ਨਹੀਂ ਵੀ ਗ੍ਰੈਜੂਏਸ਼ਨ ਬੇਸਡ ਪੋਸਟ ਆਉਣਗੀਆਂ, ਠੀਕ ਹੈ, ਮੈਂ ਤਾਂ ਕਿਤੇ ਨਹੀਂ ਪੜਿਆ ਇਹ ਗੱਲ। ਮੈਂ ਤਿੰਨ ਚਾਰ ਟੀਚਰਾਂ ਨਾਲ, ਵਧੀਆ ਰੈਪੂਟੇਟਡ ਟੀਚਰਾਂ ਨਾਲ ਗੱਲ ਕੀਤੀ ਹੈ, ਵਧੀਆ ਜਿਹੜੇ ਚੈਨਲ ਦੇ ਵੱਡੇ ਚੈਨਲ ਦੇ ਉਹਨਾਂ ਨਾਲ ਗੱਲ ਕੀਤੀ ਸੀਗੀ।
ਤਾਂ ਉਹ ਸਾਰੇ ਕਹਿੰਦੇ ਵੀ ਕਿਤੇ ਨਹੀਂ ਲਿਖਿਆ ਗ੍ਰੈਜੂਏਸ਼ਨ ਬੇਸਡ ਪੋਸਟ ਆਉਣਗੀਆਂ, ਠੀਕ ਹੈ, ਕਿਉਂਕਿ ਤੁਹਾਡੀ ਜਿਹੜੀ ਇੱਕੀ ਤੇਈ ਵਾਲੇ, ਬਾਈ ਚੌਵੀ ਵਾਲੇ ਆ, ਉਹਨਾਂ ਦੀ ਕੀ ਆ, plus two base E T T ਸੀਗੀ। ਜਿਹੜੀ E T T graduation based ਹੋਈ ਹੈ, ਉਹ ਹੋਈ ਹੈ ਤੇਈ ਪੱਚੀ ਦੀ। ਤੁਹਾਡੀ ਸਾਰਿਆਂ ਦੀ ਪਹਿਲਾਂ ਪਲੱਸ ਟੂ ਬੇਸ ਸੀਗੀ, ਠੀਕ ਹੈ। ਤਾਂ ਤੁਸੀਂ ਆਪ ਸਾਰੇ ਸਿਆਣੇ ਹੋ, ਦਿਮਾਗ ਲਗਾ ਕੇ ਸੋਚੋ ਵੀ ਜਿਹੜੀ ਡਿਗਰੀ, ਮਤਲਬ ਜਿਹੜੀ ਕੀ ਹੈ, ਜਿਹੜੀ ਐਜੂਕੇਸ਼ਨ ਆਪਣੀ E T T ਹੈ, ਉਹ ਪਲੱਸ ਟੂ ਬੇਸ ਹੈ, ਤਾਂ ਪੋਸਟਾਂ ਗ੍ਰੈਜੂਏਸ਼ਨ ਬੇਸਡ ਕਿਵੇਂ ਆਉਣਗੀਆਂ? ਜੇ ਕੁਦਰਤੀ ਆਉਂਦੀਆਂ ਵੀ ਹੈ ਤਾਂ ਨਾਲ ਦੀ ਨਾਲ ਇਹ ਕੇਸ ਕੋਰਟ ਦੇ ਵਿੱਚ ਲੱਗੇਗਾ ਤੇ ਕੋਰਟ ਕੀ ਆਰਾਮ ਨਾਲ ਪਹਿਲੀ ਵਾਰੀ ਡਿਸਮਿਸ ਕਰ ਦੇਗਾ ਵੀ ਜੇ ਪੋਸਟ ਹੈ ਉਹ ਪਲੱਸ ਟੂ ਬੇਸ ਹੀ ਆਉਣੀ ਚਾਹੀਦੀ ਹੈ। ਹੁਣ ਤੁਸੀਂ ਆਪ ਸੋਚੋ ਵੀ ਤੁਹਾਡੀ ਬਾਈ ਚੌਵੀ ਦੇ ਵਿੱਚ E T T ਹੋਈ ਹੈ, ਨਾਲ ਦੀ ਨਾਲ ਤੁਸੀਂ ਗ੍ਰੈਜੂਏਸ਼ਨ ਕਿਵੇਂ ਕਰ ਲੋਗੇ? ਕਰ ਸਕਦੇ ਹੋ? ਠੀਕ ਹੈ, ਕਈਆਂ ਨੇ ਕੀਤੀ ਹੈ, ਬਟ ਫਿਰ ਵੀ ਤੁਹਾਨੂੰ ਪੱਚੀ ਛੱਬੀ ਜਾ ਕੇ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਊਗੀ, ਠੀਕ ਹੈ। ਤਾਂ ਦੋ ਡਿਗਰੀਆਂ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਵੀ ਆਪਾਂ ਦੋ ਡਿਗਰੀਆਂ ਪੈਰਲਲ ਲੈ ਕੇ ਚੱਲੀਏ, E T T ਵੀ ਕਰ ਰਹੇ ਆ, ਨਾਲ ਗ੍ਰੈਜੂਏਸ਼ਨ ਵੀ ਕਰ ਰਹੇ ਆ। ਸਾਰਿਆਂ ਦੀ ਵੱਸ ਦੀ ਗੱਲ ਨਹੀਂ ਹੁੰਦੀ, ਸਾਰੇ ਇੰਨੇ ਫਾਈਨੈਂਸ਼ੀਅਲੀ ਨਹੀਂ ਸਟਰੋਂਗ ਹੁੰਦੇ ਵੀ ਦੋ ਦੋ ਡਿਗਰੀਆਂ ਇਕੱਠੀਆਂ ਕਰੀ ਜਾਣ, ਠੀਕ ਹੈ। ਤਾਂ ਇਹੋ ਜਿਹਾ ਜੇ ਕੋਈ ਮੈਟਰ ਆਉਂਦਾ ਹੈ, ਗ੍ਰੈਜੂਏਸ਼ਨ ਬੇਸਡ ਕੋਈ ਆਉਂਦੀ ਹੈ ਪੋਸਟ, ਤਾਂ ਉਹਦੇ ਦੇ ਉੱਪਰ ਸਟੇ ਵਗੈਰਾ ਜ਼ਰੂਰ ਲੱਗੇਗਾ, ਠੀਕ ਹੈ, ਕਿਉਂਕਿ ਆਪਣੀ ਜਿਹੜੀ E T T ਹੈ ਉਹ ਪਲੱਸ ਟੂ ਬੇਸ ਹੈ, ਤਾਂ ਪੋਸਟਾਂ ਕਿਵੇਂ ਗ੍ਰੈਜੂਏਸ਼ਨ ਬੇਸਡ ਆਉਣਗੀਆਂ? ਹਾਂ, ਜਦੋਂ ਪੱਚੀ ਤੇਈ ਪੱਚੀ ਵਾਲਿਆਂ ਵਾਸਤੇ ਪੋਸਟ ਆਉਣਗੀਆਂ, ਸਤਾਈ ਅਠਾਈ ਦੇ ਵਿੱਚ, ਉਨੱਤੀ ਦੇ ਵਿੱਚ ਜਦੋਂ ਵੀ ਆਉਣਗੀਆਂ, ਉਹ ਗ੍ਰੈਜੂਏਸ਼ਨ ਬੇਸਡ ਜ਼ਰੂਰ ਆਉਣਗੀਆਂ, ਕਿਉਂਕਿ ਜਿਹੜੇ ਬਾਈ ਚੌਵੀ ਵਾਲੇ ਆ, ਇੱਕੀ ਤੇਈ ਵਾਲੇ ਆ, ਉਦੋਂ ਤੱਕ ਆਪਦੀ ਗ੍ਰੈਜੂਏਸ਼ਨ ਕੰਪਲੀਟ ਕਰ ਚੁੱਕੇ ਹੋਣਗੇ, ਠੀਕ ਹੈ। ਜਿਹੜੀ ਪੋਸਟ, ਠੀਕ ਹੈ, ਮੰਨ ਲਓ ਜਿਹੜੀ ਐਜੂਕੇਸ਼ਨ ਹੈ ਆਪਣੀ E T T ਹੈ, ਜਿਹੜੇ ਬੇਸ ਤੇ ਆ, ਪਲੱਸ ਟੂ ਬੇਸ ਤੇ ਆ ਤਾਂ ਪਲੱਸ ਟੂ ਬੇਸ ਤੇ ਪੋਸਟ ਆਉਣਗੀਆਂ, ਗ੍ਰੈਜੂਏਸ਼ਨ ਬੇਸ ਤੇ ਤਾਂ ਗ੍ਰੈਜੂਏਸ਼ਨ ਬੇਸਡ ਪੋਸਟ ਆਉਣਗੀਆਂ। ਜੇ ਕੁਦਰਤੀ ਉੱਨੀ ਇੱਕੀ ਹੁੰਦੀ ਹੈ ਤਾਂ ਉਹਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਜਾ ਸਕਦਾ ਤੇ ਪਹਿਲੀ ਸੁਣਵਾਈ ਵਿੱਚ ਹੀ ਉਹਦਾ ਪੂਰਾ ਹੱਲ ਨਿਕਲੇਗਾ, ਓਕੇ। ਤਾਂ ਇਹ ਬਾਅਦ ਦੀ ਗੱਲ ਹੈ, ਠੀਕ ਹੈ, ਤੁਸੀਂ ਪਹਿਲਾਂ ਆਪਦੀ ਤਿਆਰੀ ਰੱਖੋ। ਇਹ ਨਾ ਸੋਚਿਆ ਕਰੋ ਵੀ ਪਲੱਸ ਟੂ ਬੇਸ ਆ ਗਈਆਂ, ਗ੍ਰੈਜੂਏਸ਼ਨ ਬੇਸਡ ਆ ਗਈਆਂ ਤਾਂ ਕੀ ਕਰਾਂਗੇ। ਇਹਨੂੰ ਦਿਮਾਗ ਦੇ ਵਿੱਚੋਂ ਸਾਰੀਆਂ ਨੈਗੇਟਿਵ ਗੱਲਾਂ ਬਾਹਰ ਕੱਢ ਕੇ ਤੁਸੀਂ ਆਪਦੀ ਵਧੀਆ ਤੋਂ ਵਧੀਆ ਤਿਆਰੀ ਕਰੋ। ਅੱਧੇ ਸਟੂਡੈਂਟ ਇਹ ਸੋਚਦੇ ਆ ਜਦੋਂ ਪੋਸਟ ਆਉਣਗੇ ਉਦੋਂ ਤਿਆਰੀ ਕਰਾਂਗੇ। ਸਾਡੇ ਵਾਰੀ ਕੀ ਹੈ, ਜਿਹੜੀਆਂ ਉਨਾਹਠ ਸੌ ਚੁਰਾਨਵੇਂ ਆ, ਨਵੰਬਰ ਦੇ ਵਿੱਚ ਨੋਟੀਫਿਕੇਸ਼ਨ, ਮਤਲਬ ਫਾਰਮ ਫਿਲ ਹੋਏ ਸੀਗੇ, ਪੰਦਰਾਂ ਨਵੰਬਰ ਲਾਸਟ ਡੇਟ ਸੀਗੀ, ਠੀਕ ਹੈ। ਉਸ ਤੋਂ ਬਾਅਦ ਮਾਰਚ ਦੇ ਵਿੱਚ ਪੇਪਰ ਆ ਗਿਆ। ਕਿੰਨਾ ਸਮਾਂ ਮਿਲਿਆ? ਸਿਰਫ ਤਿੰਨ ਮਹੀਨੇ ਮਿਲੇ। ਤਾਂ ਤਿੰਨ ਮਹੀਨਿਆਂ ਦੇ ਵਿੱਚ ਤੁਸੀਂ ਨੌਵੀਂ ਦਸਵੀਂ ਦਾ ਸਿਲੇਬਸ ਕਿਵੇਂ ਕੰਪਲੀਟ ਕਰ ਲੋਗੇ? ਕਰ ਸਕਦੇ ਆਪਾਂ? ਬਹੁਤ ਔਖਾ ਕੰਮ ਹੈ, ਇੰਨਾ ਸਿਟਿੰਗ ਹੈ ਨਹੀਂ ਆਪਣੀ, ਠੀਕ ਹੈ। ਤਾਂ ਤੁਹਾਡੇ ਲਈ ਘੱਟੋ ਘੱਟ ਛੇ ਮਹੀਨੇ, ਸਾਲ ਜ਼ਰੂਰ ਲੱਗਣਗੇ ਆਪਦਾ ਸਿਲੇਬਸ ਪੂਰਾ ਕਰਨ ਲਈ ਨੌਂ ਦਸ ਦਾ ਚੰਗੇ ਤਰੀਕੇ ਨਾਲ। ਜਿਹੜਾ ਸਿਲੇਬਸ ਆਪਾਂ ਦੋ ਸਾਲਾਂ 'ਚ ਪੜ੍ਹਿਆ, ਉਹਨੂੰ ਆਪਾਂ ਛੇ ਮਹੀਨਿਆਂ ਵਿੱਚ, ਤਿੰਨ ਮਹੀਨਿਆਂ 'ਚ ਕਿਵੇਂ ਪੜ੍ਹ ਸਕਦੇ ਹਾਂ? ਆਪਾਂ ਆਪ ਸਿਆਣੇ ਆ ਸਾਰੇ, ਠੀਕ ਹੈ, ਉਹ ਵੀ ਸ਼ਾਰਟਕਟ ਤਰੀਕੇ ਨਾਲ, ਠੀਕ ਹੈ। ਤਾਂ ਜਿਨ੍ਹਾਂ ਨੇ ਪੀਐਸ ਟੈਟ ਕਲੀਅਰ ਕਰ ਲਿਆ, ਉਹ ਆਪਦੀ E T T cadre ਦੀ ਵਧੀਆ ਤਿਆਰੀ ਕਰੋ। ਕੰਪੀਟੀਸ਼ਨ ਇੰਨਾ ਜ਼ਿਆਦਾ ਹੈ ਕਿ ਤੁਸੀਂ ਸੋਚੋ, ਜਿਹੜੇ ਛਿਆਹਠ ਸੌ ਪੈਂਤੀ ਵਿੱਚ ਸਿਲੈਕਟ ਨਹੀਂ ਹੋਏ, ਤੇਈ ਸੌ ਚੌਂਹਠ ਵਿੱਚ ਸਿਲੈਕਟ ਨਹੀਂ ਹੋਏ, ਉਨਾਹਠ ਸੌ ਚੁਰਾਨਵੇਂ ਵਿੱਚ ਸਿਲੈਕਟ ਨਹੀਂ ਹੋਏ, ਜਿਨ੍ਹਾਂ ਨੇ ਤਿੰਨੇ ਪੇਪਰ ਦਿੱਤੇ ਆ, ਉਹਨਾਂ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੋ ਗਿਆ ਆਲਰੇਡੀ, ਉਹ ਤਿੰਨ ਪੇਪਰ ਦੇ ਚੁੱਕੇ ਆ ਤੇ ਤੁਸੀਂ ਫਰੈਸ਼ਰ ਹੋ, ਠੀਕ ਹੈ, ਤਾਂ ਤੁਸੀਂ ਉਹਨਾਂ ਨਾਲ ਕਿੱਥੇ ਕੰਪੀਟੀਸ਼ਨ ਕਰ ਲੋਗੇ? ਠੀਕ ਹੈ। ਬਹੁਤ ਸਾਰੇ ਸਟੂਡੈਂਟ ਇਹੋ ਜਿਹਾ ਜਿਨ੍ਹਾਂ ਤਿੰਨੇ ਪੇਪਰ ਕਲੀਅਰ ਨਹੀਂ ਹੋਏ, ਤਾਂ ਉਹ ਅਗਲੇ ਪੋਸਟਾਂ ਵਿੱਚ ਜ਼ਰੂਰ ਸ਼ਾਮਲ ਹੋਣਗੇ, ਠੀਕ ਹੈ। ਆਲਰੇਡੀ ਕਿੰਨੇ ਜਨਤਾ ਪਹਿਲਾਂ ਹੀ ਕਰਕੇ ਬੈਠੀ ਆ, ਕੁਝ ਤੁਸੀਂ ਹੋ ਜਾਓਗੇ ਤਾਂ ਕਿੰਨਾ ਕੰਪੀਟੀਸ਼ਨ ਹੋ ਜਾਏਗਾ, ਠੀਕ ਹੈ।
ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ, ਠੀਕ ਹੈ? ਇਹ ਨਾ ਸੋਚਿਆ ਕਰੋ ਜਦੋਂ ਪੋਸਟ ਆ ਗਿਆ ਉਦੋਂ ਤਿਆਰੀ ਕਰ ਲਾਂਗੇ, ਇਦਾਂ ਕੁਝ ਨਹੀਂ ਹੁੰਦਾ। ਫਿਰ ਤਾਂ ਹੜ ਹੜਬੜਾਹਟ ਹੋ ਜਾਏਗੀ ਵੀ ਹੁਣ ਕੀ ਕਰੀਏ, ਹੁਣ ਕੀ ਕਰੀਏ, ਆਹ ਕਰੀਏ, ਉਹ ਕਰੀਏ। ਓਕੇ, ਤਾਂ ਪਲੀਜ਼ ਕਿਰਪਾ ਕਰਕੇ ਨੌਵੀਂ ਦਸਵੀਂ ਦਾ ਸਿਲੇਬਸ ਪੜ੍ਹਨਾ ਸ਼ੁਰੂ ਕਰ ਦਿਓ। ਕੋਈ ਬੈਚ ਮਿਲਦਾ, ਬੈਚ ਲੈ ਲਓ, ਜਿੱਥੋਂ ਤਿਆਰੀ ਕਰਨ ਨੂੰ ਮੌਕਾ ਮਿਲਦਾ ਕਰੋ। YouTube ਤੋਂ ਕਰਨੀ ਹੈ, YouTube ਤੋਂ ਕਰੋ, ਜਿਵੇਂ ਕਰਨੀ ਹੈ ਕਰੋ, ਬਟ ਤਿਆਰੀ ਜ਼ਰੂਰ ਕਰੋ, ਠੀਕ ਹੈ? ਤਾਂ ਕਿ ਅਗਲੇ ਸਾਲ ਜੇ ਪੋਸਟ ਆਉਣ ਤਾਂ ਤੁਹਾਡਾ ਨਾਮ ਕੀ ਹੈ ਪਹਿਲੇ ਪੰਜ ਸੌ ਹਜ਼ਾਰ ਦੇ ਵਿੱਚ ਜ਼ਰੂਰ ਹੋਵੇ, ਤਾਂ ਕਿ ਤੁਹਾਨੂੰ ਬਿਲਕੁਲ ਵੀ ਕੋਈ ਟੈਨਸ਼ਨ ਨਾ ਹੋਵੇ ਵੀ ਸਾਡਾ ਨੰਬਰ ਆਏਗਾ ਜਾਂ ਨਹੀਂ ਆਏਗਾ। ਇਸ ਚੀਜ਼ ਤੋਂ ਤੁਸੀਂ ਦੂਰ ਹੋ ਸਕੋ, ਇਸ ਟੈਨਸ਼ਨ ਤੋਂ ਤੁਸੀਂ ਦੂਰ ਹੋ ਸਕੋ। ਓਕੇ, ਮੇਰੀ ਇਹੀ ਤੁਹਾਨੂੰ ਸੁਜੈਸ਼ਨ ਸੀਗੀ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਸਾਰੀਆਂ ਨੈਗੇਟਿਵ ਚੀਜ਼ਾਂ ਨੂੰ ਦਿਮਾਗ ਚੋਂ ਕੱਢ ਕੇ, ਠੀਕ ਹੈ, ਜਿਹੜੀਆਂ ਪੋਸਟਾਂ ਆਉਂਦੀਆਂ, ਜਿਵੇਂ ਮਤਲਬ ਐਨਟੀਟੀ ਆ ਗਈ, ਓਕੇ, ਸਪੈਸ਼ਲ ਐਜੂਕੇਸ਼ਨ, ਐਂਡ ਦਿਮਾਗ ਦੇ ਵਿੱਚ ਨਾ ਰੱਖੋ। ਓਕੇ, ਪਤਾ ਨਹੀਂ ਕਦੋਂ ਦੁਬਾਰਾ ਪੋਸਟਾਂ ਆਉਣਗੀਆਂ। ਜਿਹੜਾ ਤੁਹਾਡੇ ਕੋਲ ਕੀਤਾ ਹੋਇਆ E T T, ਉਹਨੂੰ ਫੋਕਸ ਦੇ ਵਿੱਚ ਰੱਖੋ ਤੇ ਆਪਦਾ ਪੂਰਾ ਧਿਆਨ ਲਗਾ ਕੇ ਤਿਆਰੀ ਸ਼ੁਰੂ ਕਰ ਦਿਓ। ਜਿਨ੍ਹਾਂ ਦਾ ਪੀਐਸ ਟੈਟ ਨਹੀਂ ਕਲੀਅਰ ਹੈ, ਉਹ ਆਪਦਾ ਪੀਐਸ ਟੈਟ ਦੀ ਤਿਆਰੀ ਜ਼ਰੂਰ ਕਰੋ। YouTube ਦੇ ਉੱਪਰ ਬਹੁਤ ਸਾਰਾ ਕੰਟੈਂਟ ਪਿਆ ਹੋਇਆ, ਠੀਕ ਹੈ? ਜਿਵੇਂ ਤੁਸੀਂ ਪਿਛਲੇ ਸਾਲ ਪੀਐਸ ਟੈਟ ਵਿੱਚ ਦੇਖਿਆ ਹੋਣਾ, ਸਾਰੇ ਚੈਨਲ ਨੇ ਕੀ ਹੈ ਫ੍ਰੀ ਦੇ ਵਿੱਚ YouTube ਤੇ ਇੰਨੀਆਂ ਇੰਨੀਆਂ ਵੀਡੀਓ ਪਾਈਆਂ ਸੀ, ਮੈਰਾਥਨ ਕਲਾਸਾਂ ਲਗਾਈਆਂ ਸੀ। ਕਮੀ ਸਿਰਫ ਕੀ ਹੈ? ਐਮਸੀਕਿਊ ਦੀ। ਐਮਸੀਕਿਊ ਕਿਤੋਂ ਅਰੇਂਜ ਕਰਕੇ ਤਿਆਰੀ ਸ਼ੁਰੂ ਕਰ ਦਿਓ ਪੀਐਸ ਟੈਟ ਦੀ। ਓਕੇ, ਸੋ ਮੇਰੀ ਇਹੀ ਤੁਹਾਨੂੰ ਇੱਕ ਜ਼ਰੂਰੀ ਬੇਨਤੀ ਸੀ। Thank you very much.